ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਵਿਸਾਖੀ ਮੇਲੇ ਤੇ। ਵੱਲਾ ਮੰਡੀ ਆ ਤੇ ਤੇ ਹਰ ਇੱਕ ਵੀਰ ਭਰਾ ਨੂੰ ਪਤਾ ਵਾ ਵੀ ਮੰਡੀ ਲੱਗਦੀ ਆ ਦੀਵਾਲੀ ਦੀ ਤੇ ਵਿਸਾਖੀ ਦੀ। ਤੇ bholeke ਵਾਲੇ ਫਾਰਮ ਵਾਲੇ ਸਰਪੰਚ ਹੁਣੀ ਆਪਣੇ ਇੱਥੇ ਪਹੁੰਚੇ ਆ ਤੇ ਤੁਹਾਨੂੰ ਹਰ ਹਰ ਵੈਰਾਈਟੀ ਦਿਖਾ ਲਾਂਗੇ, ਵਹਿੜਾਂ ਵੀ ਟੌਪ ਕਲਾਸ ਦਿਖਾ ਲਾਂਗੇ ਤੇ ਝੋਟੀਆਂ ਵੀ। ਤੇ ਬਾਕੀ ਆਪਣੇ ਸਰਪੰਚ ਹੁਣੀ ਜਿਹੜੇ ਨੇ, ਬਾਕੀ ਅੱਜ ਮੇਨ ਮਕਸਦ ਇਹ ਆ ਵੀ ਆਪਣੇ ਸਰਪੰਚ ਹੁਣੀ ਵੀ ਨਾਲ ਪੂਰੇ ਫੁੱਲ ਜ਼ੋਰ ਨਾਲ ਡੇ ਅੱਜ ਕਾਲੇ ਕੂੜੇ ਕੈਲਸ਼ੀਅਮ ਨਾਲ ਦੇ ਰਹੇ ਨੇ। ਤੇ ਆਪਾਂ ਤੁਹਾਨੂੰ ਉਹ ਚੀਜ਼ਾਂ ਦੇ ਦਰਸ਼ਨ ਕਰਾਵਾਂਗੇ ਵੀ ਜਿਹੜੇ ਮੇਨ ਚੀਜ਼ਾਂ, ਵਹਿੜਾਂ ਵੀ ਟੌਪ ਕਲਾਸ, ਝੋਟੀਆਂ ਵੀ ਟੌਪ ਕਲਾਸ, ਤੇ ਝੋਟਾ ਜਿਹੜਾ ਆਪਣੇ ਕੋਲ ਸਪੈਸ਼ਲ ਸੀਮਨ ਦਾ ਆਇਆ ਵਾ ਤੇ ਦੋਂਦਾ ਕੱਟਾ ਵਾ ਤੇ
ਦੋਂਦਾ ਕਟਾ ਐਮ ਉਨੱਤੀ ਦਾ, ਭਾਵੇਂ ਕੋਈ ਇਹਦਾ ਬਲੱਡ ਲਾਈਨ ਚੈੱਕ ਕਰਾ ਲੇ ਕੱਟੇ ਦੀ।
ਤੇ ਸਰਪੰਚ ਹੋਰਾਂ ਨਾਲ ਮਿਲਦੇ ਆ, ਪਹਿਲਾਂ ਗੱਲਬਾਤ ਕਰਦੇ ਆ, ਪੁੱਛਦੇ ਆ, ਫਿਰ ਸਾਰੀ ਡਿਟੇਲ ਪੁੱਛਦੇ ਆ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਰਪੰਚ ਜੀ?
ਵਧੀਆ, ਕਿਰਪਾ ਕਿਰਪਾ ਮਾਲਕ ਦੀ ਵੀਰ।
ਆਨੰਦ ਬੱਝੇ ਪਏ ਆ। ਹੋਰ ਸੁਣਾਓ ਸਰਪੰਚ ਜੀ?
ਵਧੀਆ ਵਧੀਆ, ਕਿਰਪਾ ਮਾਲਕ ਦੀ ਜੀ। ਆ ਫੜੋ।
ਤੇ ਹੋਰ ਸੁਣਾਓ?
ਸਾਰੇ ਵੇਖਣਾ ਵੀਰਾਂ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਸਰਪੰਚ ਜੀ।
ਵਿਸਾਖੀ ਦੀ ਲੱਖ ਲੱਖ ਮੁਬਾਰਕਾਂ ਹੋਵੇ ਤੇ ਪਹੁੰਚੋ ਹੁੰਮ ਹੰਭਾ ਕੇ ਸਰਪੰਚ ਡੇਅਰੀ ਫਾਰਮ ਤੇ।
ਹਾਂਜੀ ਹਾਂਜੀ
ਰਹਿਣ ਸਹਿਣ ਦੀ ਸੁਵਿਧਾ ਪੂਰੀ, ਖਾਣ ਪੀਣ ਦੀ ਸੁਵਿਧਾ ਪੂਰੀ, ਐ ਘਰ ਵਰਗਾ ਮਾਹੌਲ ਬਣਿਆ ਪਿਆ, ਚਾਰ ਸਵੇਰੇ ਪੱਖੇ, ਕੂਲਰ, ਮੰਜਿਆਂ ਮੰਜਿਆਂ ਦਾ ਅਰੇਂਜਮੈਂਟ ਹੈ ਪੂਰੀ।
ਹਾਂਜੀ ਹਾਂਜੀ ਸਰਪੰਚ ਜੀ। ਲਓ ਜੀ, ਮੈंने ਐਤਕਾ ਪੂਰਾ ਪ੍ਰਬੰਧ ਕੀਤਾ।
ਏਦਾਂ ਦਾ ਮਾਹੌਲ ਆਪਣਾ ਜਿੱਦਾਂ ਕੋਈ ਫੰਕਸ਼ਨ 'ਚ ਆਏ ਹੁੰਦੇ, ਵਿਆਹ ਦੇ ਫੰਕਸ਼ਨ 'ਚ ਆਏ ਹੁੰਦੇ।
ਫੈ ਫੈਕਸ਼ਨ ਚ ਆਏ ਹੁੰਦੇ ਆ। ਹਾਂਜੀ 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 ਹਾਂਜੀ
ਆਪਣੀ ਤਿਆਰੀ ਬੜੀ ਤਗੜੀ ਆ। ਦੋਂਦੀ ਵੱਛੀ ਆਪਣੇ ਕੋਲ,
ਸਤਿ ਸ੍ਰੀ ਅਕਾਲ।
ਹਾਂਜੀ।
ਦੋਂਦੀ ਵੱਛੀ ਸਪੈਸ਼ਲ ਆਪਣੇ ਕੋਲ।
ਲਓ ਜੀ।
ਵੇਖੋ,
ਇੱਕ ਦੋਂਦੀ ਵੱਛੀ ਹੋਰ ਆ ਰਹੀ ਆ।
ਅੱਛਾ ਜੀ।
ਆ ਵੇਖੋ ਮਗਰ ਵੇਖੋ ਐਡਵਾਂਟਾ ਦੀ ਵੱਛੀ, ਸੈਕਸ ਸੀਮਨ ਦੀ।
ਲਓ ਜੀ, ਰਮਾਂਡਾ ਰਮਾਂਡਾ ਦੀ ਰਮਾਂਡਾ ਦੀ ਵਛੀ।
ਰਮਾਡਾ ਦੀ, ਰਮਾਡਾ ਦੀ, ਐਡਵਾਂਟਾ ਨਹੀਂ, ਰਮਾਡਾ।
ਤੇ ਬਾਕੀ ਇਹ ਵੀ ਜਿਹੜੀ ਦੋਂਦੀ ਵਛੀ ਆ, ਬਿਲਕੁਲ ਸੂਈ ਸਵਾਈ ਆ, ਖਾਲੀ ਖਾਲੀ ਹੋ ਚੁੱਕੀ ਆ।
ਇਹ ਖਾਲੀ ਹੋ ਚੁੱਕੀ ਹੁਣ, ਚੋਈ ਦੀ ਆ।
ਤੇ ਬਾਕੀ ਸਰਪੰਚ, ਕਿਵੇਂ ਮਾਹੌਲ ਫਿਰ ਅੱਜ ਐਤਕਾਂ ਵਿਸਾਖੀ ਦਾ?
ਮਾਹੌਲ ਆ ਬਾਬੇ ਦੀ ਬੜੀ ਕਿਰਪਾ ਵਾ, ਮੱਝਾਂ ਪੰਜ ਛੇ ਵੇਚ ਲਈਆਂ ਵਾ ਤੇ ਮਾਲਕ ਦੀ ਕਿਰਪਾ।
ਹਾਂਜੀ।
ਆਹ ਵੇਖੋ ਰਾਜਾ ਰਸ਼ੀਅਨ ਟੈਂਕ ਲਿਆਂਦਾ ਏ।
ਰਸ਼ੀਅਨ ਟੈਂਕ
ਲਓ ਜੀ, ਦਰਸ਼ਨ ਕਰੋ।
ਵੇਖੋ ਵੱਛੀ ਵੇਖੋ, ਐ ਵੇਖੋ ਦੀਵਾਨ ਬੈੱਡ ਇੱਥੇ ਭਾਈ ਬੰਦਾ ਸੌਂ ਗਏ ਨਾ, ਆਪਣੀ ਥਕਾਵਟ ਦੂਰ ਲਾ ਲੇ।
ਬਾਕੀ ਇਹ ਵੀ ਹਾਂਜੀ।
ਵੇਖੋ
ਹੈਗੀ ਦੀਵਾਨ ਬੈੱਡ ਜਿੱਡੀ ਚੌੜੀ ਭਾਈ।
ਲਓ ਜੀ, ਲਓ ਜੀ, ਦੀਵਾਨ ਬੈੱਡ ਜਿਹੜੀ ਆ।
ਇੱਧਰ ਵਿਖਾ ਲਓ, ਵੱਛੀ ਵਿਖਾ ਲਓ ਇੱਥੇ।
ਬਾਕੀ ਗੱਲ ਆ ਜਿਹੜੀਆਂ ਗੱਲਾਂ ਬਿਲਕੁਲ ਤੁਹਾਨੂੰ ਪਤਾ ਸਰਪੰਚ ਹੋਣਾਂ ਦਾ ਸਾਫ ਸੁਥਰਾ ਕੰਮ ਆ। ਤੇ ਬਾਕੀ ਮੇਨ ਚੀਜ਼ ਜਿਹੜੀ ਆ ਤੁਹਾਨੂੰ ਦਿਖਾ ਚੁੱਕੇ ਆ, ਇੱਕ ਦੇ ਕਹਿਣ ਦੀ ਗੱਲ ਹੋਰ ਹੁੰਦੀ ਆ, ਇੱਕ ਦਰਸ਼ਨ ਕਰੇ।
ਮੇਨ ਚੀਜ਼ ਆ ਵੱਛੀ
ਤੇ ਬਾਕੀ
ਪੰਜਾਹ ਕਿਲੋ ਦਾ ਗਰੰਟਡ ਵੱਛੀ ਦਾ ਗਰੰਟੀ ਦਾ ਲਿਖ ਕੇ ਦੇ ਦਾਂਗੇ ਸਟਾਮ ਤੇ ਮਾਰ ਕੇ ਸੁੱਖ ਸ਼ਾਂਤ
ਲਓ ਜੀ,
ਪਹਿਲਾਂ ਨੇ ਤਰਤਾਲੀ ਕਿਲੋ ਦੁੱਧ ਦਿੱਤਾ ਇਹਨੇ ਤੇ
ਵਾਲਾ।
ਲਓ ਜੀ।
ਰੋਡੀਓ ਤੋਂ ਗੱਭਣ ਇਹ, ਠੀਕ ਹੈ।
ਹਾਂਜੀ।
ਤੇ ਆਪ ਹੈਗੀ ਸੀ ਮੈਸੀ ਦੀ, ਮੈਸੀ ਦੀ ਧੀ ਮਾਲਕਾਂ ਨੇ ਦੱਸਿਆ।
ਅੱਛਾ ਜੀ। ਤੇ ਬਾਕੀ ਨਾੜਾ ਨੂੜਾ ਆਰਡਰ ਤੇ ਕੋਈ ਚੈੱਕ ਕਰ ਸਕਦਾ ਵਾ।
ਮਾਨਾ ਕਿ ਵੱਛੀ ਦਾ ਲੇਖਾ ਥੋੜਾ ਕਰੇ।
ਇਹੋ ਜਿਹੇ ਬਾਰਾਂ ਤੇਰਾਂ ਕਿਲੋ ਦੁੱਧ, ਬਾਰਾਂ ਤੇਰਾਂ ਦਿਨ ਪਏ ਆ ਬੱਚੀ ਦੇ, ਬਾਰਾਂ ਤੇਰਾਂ।
ਬਾਰਾਂ ਤੇਰਾਂ ਦਿਨ।
ਇਹ ਵੀਰੂ ਜੀ ਇਹੋ ਜਿਹੇ ਹੀਰੇ ਲੱਭਣ ਦੇ ਨਾ ਕੋਈ
ਹਾਂਜੀ।
ਇੱਕ ਸਰਪੰਚਾ ਦੋਂਦੀ ਵੱਛੀ
ਚਾਰ ਸੌ ਪੰਜ ਸੌ ਕਿਲੋਮੀਟਰ ਤੁਰਨਾ ਪੈਂਦਾ, ਕੋਈ ਪੰਜ ਛੇ ਹਜ਼ਾਰ ਦਾ ਤੇਲ ਫੂਕ ਕੇ ਫੇਰ ਇਹੋ ਜਿਹੇ ਚੀਜ਼ਾਂ ਮਿਲਦੀਆਂ।
ਇੱਕ ਵਾਰੀ ਨਾ ਢਿੰਗ ਵਛੀਆਂ ਖੋਲ ਕੇ ਕਰੀ ਤੋੜ ਦੇ ਤੇ ਵਿਖਾ ਦੇ, ਦਰਸ਼ਨ ਕਰਾ ਦੇ ਦੋਵਾਂ ਦੇ।
ਤੋੜ ਦੇ ਵੱਛੀਆਂ ਕਰੀ ਵਿਖਾ ਦੇ। ਹਾਂ
ਤੇ ਪਹਿਲੋਂ ਆਪਾਂ ਜਿਹੜੀ ਤੁਹਾਨੂੰ ਸੂਈ ਸਾਈ ਦਿਖਾਉਂਦੇ, ਫਿਰ ਤੁਹਾਨੂੰ ਗੱਭਣ ਦਿਖਾਉਂਦੇ ਆ। ਲਓ ਜੀ, ਟੌਪਰ।
ਆ ਵੀ
ਆਹੋ, ਫੜ ਲਓ, ਵਾਰ ਵਾਰੀ ਫੜ ਲਓ।
ਤੋੜ ਦੇ ਬੱਚੀਆਂ ਬਾਕੀ ਮਈਆਂ ਕੱਲ ਵਿਖਾਵਾਂਗੇ
ਇੱਕ ਬੱਚੀ ਦੋ ਦੰਦ ਹੋਰ ਆ ਰਹੀ ਆ, ਨਗੀਨਾ ਹੀ ਇਦੋਂ ਵੀ ਵੱਡੀ ਆ।
ਲਓ ਜੀ, ਫੁੱਲ
ਇੱਕ ਇਦੋਂ ਵੀ ਵੱਡੀ ਬੱਚੀ ਆ ਰਹੀ ਹੈ ਦੋ ਦੰਦ।
ਕਿਉਂਕਿ ਅੱਗੋਂ ਡਿਮਾਂਡ ਜ਼ਿਆਦਾ ਵੱਧ ਗਈ ਪਸ਼ੂਆਂ ਦੀ, ਮਾਲ ਹੋਰ ਮੰਗਾ ਰਹੇ ਆ, ਮੱਝਾਂ ਵੀ ਆ ਰਹੀਆਂ।
ਮਾਲ ਆ ਰਿਹਾ ਹੁਣ। ਵੇਖੋ ਜੀ, ਦਰਸ਼ਨ ਕਰੋ ਵੱਛੀਆਂ ਦੇ। ਬਾਕੀ ਟੌਪ ਕਲਾਸ ਹੈ। ਬਾਕੀ ਚਲੋ ਬਾਕੀ ਚਲੋ ਵੀਰ ਭਰਾ ਦਾ ਮਾਨਤਾਨ ਫੁੱਲ ਹੋਊਗਾ, ਰੇਟ ਕੋਈ ਫਿਕਸ ਨਹੀਂ ਆ।
ਬਹੁਤ ਟੌਪ ਦੀਆਂ ਆ।
ਤੇ ਬਾਕੀ ਢਿੰਗ ਵੀਰ ਨੂੰ ਪੁੱਛ ਲਾਂਗੇ। ਢਿੰਗ ਵੀਰ, ਮਾਨ ਪੂਰਾ ਫੁੱਲ ਹੋਊਗਾ?
ਮੈਂ ਨਾ ਵੀਰ ਜੀ ਆਹ ਲੇਵੇ ਕਰਨੇ ਗਾਈਆਂ ਨੇ, ਮੈਂ ਨਾ ਡੱਕੇ ਲਾਉਣਗੀਆਂ ਗਾਈਆਂ, ਸਿਰੇ ਦੀਆਂ ਗਾਈਆਂ ਆ।
ਲਓ ਜੀ, ਪੂਰੇ ਫੁੱਲ ਡੱਕੇ ਸਿਰੇ ਦੀਆਂ ਟੌਪਰ।
ਆ ਉਹ ਗਾਈ ਤੇ ਬਹਿਣਾ।
ਇੱਕ ਗੱਲ ਹੋਰ ਏ, ਜਿਹੜਾ ਜੋੜਾ ਗਾਈਆਂ ਦਾ ਲੈ ਗਿਆ ਉਹਨੂੰ ਏਸੀ ਫ੍ਰੀ।
ਇੱਕ ਇਕੱਲੇ ਲੇਵੇ ਨਹੀਂ, ਬਰੀਡਾਂ।
ਲਓ ਜੀ, ਏਸੀ
ਗਰਮੀ ਆ ਰਹੀ, ਏਸੀ ਫ੍ਰੀ ਹੁਣੇ ਮੌਕੇ ਤੇ ਨਵਾਂ ਐਲ ਜੀ ਦਾ, ਜਿਹੜਾ ਜੋੜਾ ਗਾਵਾਂ ਦਾ ਲੈ ਗਿਆ।
ਹਾਂ, ਜਦ ਇਹਦਾ ਆਫਰ
ਜਿਹੜਾ ਲੈ ਗਿਆ
ਹਾਂ, ਜਿਹੜਾ
ਵੀਰੇ,
ਆਫਰ,
ਜੋੜਾ ਗਾਵਾਂ ਦਾ ਲੈ ਗਿਆ
ਇੱਕ ਘਰ ਨੇ ਜੋੜਾ ਖੜਾ ਏਸੀ ਫਰੀ।
ਇਹ
ਏਸੀ ਫ੍ਰੀ ਹੁਣੇ ਐਲ ਜੀ ਦੇ ਲੈ ਕੇ ਦਵਾਂਗੇ, ਰੀਜਨਲ ਕੰਪਨੀ ਦਾ, ਉਸੇ ਵੇਲੇ ਨਾਲ ਹੀ। ਪਹਿਲਾਂ ਐਲਸੀ ਰੱਖਾਂਗੇ ਫਿਰ
ਇਹ ਡਿਸਕਾਊਂਟ।
ਇੱਕ ਇੱਕ ਗੱਲ,
ਵਿਦ ਪ੍ਰੂਫ ਨਾ।
ਲਓ ਜੀ, ਹਾਂਜੀ
ਇੱਕ ਵੀਰ ਵੀਰ ਇਹ ਗੱਲ ਨਹੀਂ, ਪੰਜ ਪੰਜ ਤੋਂ ਸੱਤ ਸੱਤ ਸਾਲ ਨਹੀਂ ਕਹਿ ਸਕਦੇ ਆਪਾਂ, ਵੀਹ ਵੀਹ ਸਾਲ ਪੁਰਾਣੀ ਜਨਰੇਸ਼ਨ ਦੀਆਂ ਬੱਚੀਆਂ ਫਾਰਮ ਚੋਂ ਬੱਚੀਆਂ ਆਈਆਂ, ਜਿਹਨੇ ਮਤਲਬ ਕਿ ਐਂ ਨਹੀਂ ਕਹਿ ਸਕਦਾ ਵੀ ਦੋਗਲੀ ਗਾਂ ਤੋਂ ਪੈਦਾ ਕੀਤੀਆਂ।
ਹਾਂ, ਲਓ ਜੀ। ਤੇ ਆਪਣੇ ਮੂਸੇ ਮੂਸਾ ਭਾਜੀ ਅੱਜ ਕਿਹੜੀ ਡਿਊਟੀ ਲਾਈ ਸਰਪੰਚ ਜੀ ਇਹਨਾਂ ਦੀ?
ਇਹਨਾਂ ਦੀ ਪਸ਼ੂ ਢੋਣ ਤੇ ਲਾਈ ਅੱਜ।
ਲਓ ਜੀ,
ਇਹਨਾਂ ਨੇ ਅੱਜ ਸਵੇਰ ਦੇ ਕਿੱਥੋਂ ਕਿੱਥੋਂ ਪਤਾ ਨਹੀਂ ਹੁਸ਼ਿਆਰਪੁਰ, ਨਡਾਲਾ, ਇਦਾਂ ਮਤਲਬ ਫੇਰੇ ਲਾ ਰਹੇ ਅੱਜ।
ਡੰਗਰ ਲਾ ਕੇ ਆਏ ਅੱਜ।
ਇਹ ਕਿੱਥੋਂ ਆਏ ਭਾਜੀ?
ਅਸੀਂ ਫਤਿਹਗੜ੍ਹ ਚੂੜੀਆਂ ਤੋਂ ਆਏ ਜੀ।
ਫਤਿਹ ਉਹ ਭਾਜੀ, ਉਹ ਤੇ ਸਾਨੂੰ ਪਤਾ ਵਾ ਵੀ ਲਾ ਕੇ ਕਿੱਥੇ ਆਏ ਜੋ ਮਾਲ?
ਹੁਣ ਕਿੱਥੇ ਲੱਗ ਗਿਆ ਇਹ?
ਇਹ ਜਲੰਧਰ ਲਾ ਕੇ ਆਏ ਜੀ।
ਜਲੰਧਰ। Very good, very good. ਮਤਲਬ ਬੰਦਾ ਬਿਲਕੁਲ ਆਪਣਾ, ਬਾਕੀ ਆਪਣੇ ਟੌਪ ਕਲਾਸ ਹੈ।
ਸ਼ਾਬਾਸ਼ ਸ਼ਾਬਾਸ਼।
ਬਾਕੀ ਝੋਟਾ ਜਿਹੜਾ ਕੱਟੇ ਦੀ ਗੱਲ ਕਰਦੇ ਆਪਾਂ, ਏਸੀ ਫ੍ਰੀ।
ਜਿਹੜਾ ਵੱਛੀਆਂ ਲੈ ਗਿਆ ਜੋੜਾ ਏਸੀ ਫ੍ਰੀ ਐਲ ਜੀ ਦਾ, ਗਰਮੀ ਆ ਰਹੀ ਆ।
ਤੇ ਰੇਟ ਕੀ ਆ?
ਵੱਛੀਆਂ ਰੇਟ ਮੌਕੇ ਤੇ ਕਹਿੰਦਾ ਬਾਈ ਕੇ ਵੇਖੇ ਰਸ਼ੀਆਂ ਟੈਂਕ ਨਹੀਂ, ਜਿਹਨੂੰ ਐਵੇਂ ਨਹੀਂ ਕਹਿੰਦੇ ਰਸ਼ੀਆਂ ਟੈਂਕ, ਜਿਹੜਾ ਮੌਕੇ ਤੇ ਆਣ ਕੇ ਵੇਖ।
ਜੇ ਤਿੰਨ ਵੱਛੀਆਂ ਲਊਗਾ, ਆਪਣੇ ਕੋਲ ਇੱਕ ਹੋਰ ਆ ਰਹੀ ਹੈ ਤੇ ਇੱਕ ਸੈਮਸੰਗ ਦਾ ਮੋਬਾਈਲ ਵੀ ਫਰੀ।
ਲਓ ਜੀ, ਸੈਮਸੰਗ ਦਾ।
ਆਓ ਫਰਾ ਫਰੀ, ਆਓ ਫਰਾ।
ਤੇ ਤੇ ਇੱਧਰ ਵੀਰ ਉਹਨਾਂ ਨੂੰ ਕੀ ਫ੍ਰੀ ਮਿਲੂਗਾ ਜਿਹੜੇ ਵੀਡੀਓ ਬਣਾ ਰਹੇ ਨੇ?
ਇੱਧਰ ਆ ਜਾਓ, ਆ ਵੀ ਖੋਲ ਕਟਾ ਓਏ।
ਵੀਡੀਓ ਬਣਾ ਰਹੇ ਇਹਨਾਂ ਨੂੰ ਸ਼ਾਮ ਨੂੰ ਠੰਡਾ ਤੱਤਾ ਨਾਲ ਨਿੱਘਾ ਕੋਸਾ ਬੱਤਾ ਵੀ ਪਿਆਵਾਂਗੇ ਤੇ ਪਾਲਟੀ ਸ਼ਾਲਟੀ।
ਵੈਰੀ ਗੁੱਡ। ਲਓ ਜੀ, ਝੋਟਾ ਦਿਖਾ ਦਈਏ ਤੁਹਾਨੂੰ ਬਿਲਕੁਲ ਜਿਹੜੇ।
ਸਪੈਸ਼ਲ, ਸਪੈਸ਼ਲ ਜਿਹਨੂੰ ਕਹਿ ਲਓ ਸਪੈਸ਼ਲ।
ਲਓ ਜੀ, ਟੌਪਰ, ਟੌਪ ਕਲਾਸ ਜਿਹਨੂੰ ਕਹਿ ਦਿੰਦੇ ਨੇ।
ਦੋ ਦੰਦ ਚਾਕ ਦੇ ਦੰਦ ਪੜਦਾ ਫਿਰਦਾ, ਐਵੇਂ ਕਹਿਣ ਦੀਆਂ ਗੱਲਾਂ ਨਹੀਂ ਆ। ਵੇਖੋ ਦਰਸ਼ਨ ਕਰਾ ਦਾਂਗੇ, ਦਰਸ਼ਨ ਕਰਾ ਦਾਂਗੇ ਦਰਸ਼ਨ।
ਲਓ ਜੀ, ਚੌਗਾ ਚੌਗਾ ਚਾਰ ਚੌਗਾ ਤੇ ਬਾਕੀ ਸਿੰਘ ਸੁੰਗ ਦੀ।
ਠੰਡਾ ਸੁਭਾਅ ਵੇਖੋ ਕਿੱਡਾ
ਹਾਂਜੀ ਹਾਂਜੀ, ਤੋਰ
ਅੱਜ ਤਾਂ ਅੱਜ ਤਾਂ ਤੁਹਾਡੇ ਹੱਥ ਨਹੀਂ ਕਿਤੇ ਪਾਉਣ ਦਿੰਦੇ, ਵੇਖੋ ਜੀ।
ਸਪੈਸ਼ਲ
ਮੰਨਣ ਵਾਲੀ ਗੱਲ ਢਿੰਗ ਜੀ।
ਰੋਹਤਕ ਦਾ ਵਾ, ਸਪੈਸ਼ਲ ਪ੍ਰੂਫ ਦਵਾਂਗੇ ਵਿਦ ਦੀ ਬਲੱਡ ਦੀ ਮਾਂ ਦਾ ਰਿਕਾਰਡ ਸਤਾਈ ਛੇ ਸੌ,
ਅਰਜਨ ਕੁੰਗੜ ਦਾ
ਅਰਜਨ ਕੁੰਗੜ
ਜਿਹਦੀ ਮਾਂ ਦਾ ਪੈਦਾ ਜਿਹੜੀ ਇਹਦਾ ਹੋਇਆ ਨਾ ਉਹਦਾ ਸਤਾਈ ਛੇ ਸੌ ਰਿਕਾਰਡ ਆ
ਆਪ, ਅਰਜਨ ਕੁੰਗੜ ਦਾ।
ਦੁੱਧ ਦਾ।
ਦੁੱਧ ਦਾ, ਆਪ ਹੀ ਅਰਜਨ ਕੁੰਗੜ ਦਾ।
ਲਓ ਜੀ,
ਇਹ ਹਜੇ ਨੰਬਰ ਆਪਾਂ ਅੱਜ ਤਿਆਰ ਨਹੀਂ ਕੀਤੇ ਪਸ਼ੂ।
ਲਓ ਜੀ, ਅੱਜ ਤਿਆਰੀ 'ਚ ਕੋਈ ਨਹੀਂ ਹੈ। ਬਾਕੀ ਪਸ਼ੂ ਜਿਹੜੇ ਤੁਹਾਨੂੰ ਦਿਖਾ ਲਾਂਗੇ ਚੋਇਆ ਚਵਾਇਆ।
ਜਿਹੜਾ ਝੋਟਾ ਲੈ ਗਿਆ ਉਹਨੂੰ ਐਲ ਸੀ ਡੀ ਫ੍ਰੀ।
ਲਓ ਜੀ, ਇਹਨੂੰ ਐਲ ਸੀ ਡੀ ਫ੍ਰੀ ਲੱਗ ਗਈ ਜੋ ਝੋਟੇ ਨੂੰ, ਤੇ ਲੁੱਟ ਸਕਦਾ ਮੇਲਾ। ਤੇ ਬਿਲਕੁਲ ਰੇਟ ਵੀ ਜਾਇਜ਼, ਇਹ ਨਹੀਂ ਵੀ ਐਲ ਸੀ ਡੀ ਦਾ ਰੇਟ ਤੁਹਾਡੇ ਚੋਂ ਕੱਢਣਾ ਵਾ, ਉਹ ਚੀਜ਼ ਨਹੀਂ ਹੈਗੀ।
ਵੇਖੋ ਇੱਧਰ ਠੰਡਾ ਧੀਲਾ ਵੇਖੋ, ਵੇਖੋ ਸਰਪੰਚ ਠੰਡਾ
ਤੇ ਜੋਬਨ ਕਿੱਥੇ? ਜੋਬਨ ਨੂੰ ਕਿਹਾ ਬਹਿ ਕੇ ਵਿਖਾਲੇ ਮਾੜਾ ਜਿਹਾ।
ਸਰਪੰਚ ਵੇਖੋ ਠੰਡਾ ਧੀਲਾ ਕਟਾਇਆ, ਹਿਲਦਾ ਨਹੀਂ ਆ,
ਸਰਪੰਚ
ਲਓ ਜੀ,
ਹਿਲਦਾ ਨਹੀਂ ਆ।
ਐ ਕਹਿਣ ਲੱਗੇ
ਲਓ ਜੀ, ਟੌਪਰ ਬਰਗਰ ਜੋ ਬੜਾ ਬਹਿ ਕੇ ਵਿਖਾ ਦੇ ਥੱਲੇ, ਬਹਿ ਕੇ
ਵੇਖ ਲੋ, ਹਿਲਦਾ ਨਹੀਂ ਆ।
ਕੱਦ ਮੁੰਡੇ ਦੇ ਕੱਦ 'ਚ ਨਹੀਂ ਕੱਟੇ ਦਾ।
ਵਿਖਾ ਦੇ। ਲਓ ਜੀ, ਜੋਬਨ ਤੋਂ ਵੱਡਾ ਜੋਬਨ ਠੰਡਾ ਥੱਲੇ ਵਿਖਾ ਦੇ, ਹੱਥ ਲਾ ਕੇ ਵਿਖਾ ਦੇ, ਵਿਖਾ ਦੇ, ਬਹਿ ਜਾ ਥੱਲੇ।
ਉੱਤੇ ਬਹਿ ਉੱਤੇ ਬਹਿ ਕੇ
ਜੀ ਝੋਟਾ ਚੈੱਕ ਕਰ ਸਕਦੇ ਆ, ਬਾਕੀ ਸੀਲ ਠੰਡਾ ਤੇ ਐਲ ਸੀ ਡੀ ਸਰਪੰਚ ਫ੍ਰੀ।
ਜਮਾ।
ਪਤਾ ਕੀ, ਉਹ ਅਸੀਂ ਝੋਟਾ ਨਾ ਡਿਮਾਂਡ ਤੇ ਲਿਆਂਦਾ ਹਰਿਆਣੇ ਚੋਂ।
ਵੇਖੋ ਸਰਪੰਚ ਜੀ,
ਹਾਂਜੀ ਹਾਂਜੀ
ਚਲੋ ਆਪਾਂ ਮੱਝਾਂ ਦਾ ਜ਼ਿਆਦਾ ਕੰਮ, ਘਾਟੇ ਮੱਝੇ ਮੂੰਹ ਤੇ ਚੜੀਆਂ ਵਾ, ਜਿੱਦਾਂ ਅਸੀਂ ਮੱਝਾਂ ਦਾ ਕਹਿ ਦਿੰਦੇ ਥਣ ਲੇਵਾ ਚੰਗਾ ਜਾਂ ਕਿਉਂਕਿ ਝੋਟਾ ਲੈਂਦੇ ਸਪੈਸ਼ਲ।
ਹਾਂ ਹਾਂਜੀ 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 ਹਾਂਜੀ
ਐਰਕਾਂ ਮਤਲਬ ਕੋਸ਼ਿਸ਼ ਕੀਤੀ ਆ ਵੀ ਆਪਣੇ ਜਿਹੜੇ ਆਪਣੇ ਬਰੀਡ ਤੇ ਮਈਆਂ ਖੜਦੇ ਵੇ ਦੇਖੋ ਵੀ ਮਹੀਨੇ ਦੀਆਂ ਆਪਾਂ ਸੌ ਮੈਂ ਸਵਾ ਸੌ ਲੰਘਾਉਣ ਡੇ ਆ, ਤੇ ਵੀਰ ਭਰਾ ਕਹਿੰਦੇ ਯਾਰ ਕੱਟਾ ਵੀ ਚੰਗਾ ਹਰਿਆਣੇ ਚੋਂ ਲਿਆ ਕੇ ਦੋ।
ਹਾਂਜੀ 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 ਹਾਂਜੀ।
ਇਹਦੀ ਬ੍ਰੈਡ ਲੈਣ ਬੇ ਜਿਹੜਾ ਵਾ ਨਾ, ਇਹਦੀ ਚੈੱਕ ਕਰਾ ਕੇ ਫੇਰ ਆਪਾਂ ਨੂੰ ਰੁਪਈਏ ਦੇ ਦੇ ਭਾਈ।
ਲਓ ਜੀ।
ਇੱਕ ਹੋਰ ਗੱਲ ਆ ਵੀਰੂ ਵੀਰ,
ਠੰਡਾ ਸੀਲ ਇੰਨਾ ਵੀ ਭਾਵੇਂ ਮੰਜੀ ਨਾਲ ਬੰਨ ਕੇ ਬੰਦਾ ਸੌ
ਹਾਂਜੀ
ਆਮ ਸਾਨਾਂ ਦਾ ਵੱਡਾ ਜਿਹਾ ਮੂੰਹ ਹੁੰਦਾ ਨਾ, ਵੱਡਾ ਜਿਹਾ,
ਜਾਏ ਕੋਈ।
ਹਾਂਜੀ ਹਾਂਜੀ ਹਾਂਜੀ।
ਪਤਲੇ ਮੂੰਹ ਦਾ ਕੱਟਾ ਹੈ, ਪਤਲੇ
ਇਹ ਕੌਲੀ 'ਚ ਪਾਣੀ ਪੀਣ ਵਾਲਾ ਵਾ।
ਲਓ ਜੀ, ਤੇ ਬਾਕੀ ਸਰਪੰਚ ਹੋਣਾ ਕਹਿ ਤਾ ਵਾ ਵੀ ਜਿਹੜਾ ਝੋਟਾ ਵੀਰ ਭਰਾ ਲਊਗਾ ਉਹਨੂੰ ਐਲ ਸੀ ਡੀ ਨਾਲ ਫ੍ਰੀ
ਪਤਲੇ ਮੂੰਹ ਦਾ ਕੱਟਾ,
ਐਲ ਸੀ ਡੀ, ਉਹ ਵੀ ਐਲ ਜੀ ਕੰਪਨੀ ਦੀ।
ਦਿੱਤੀ ਜਾਊਗੀ, ਵਿਸਾਖੀ ਆਫਰ,
ਐਲ ਜੀ
ਨਾਲ ਟਰੋਫੀ ਨਾਲ ਸਨਮਾਨ
ਟਰੋਫੀ ਨਾਲ ਸਮਾਨ ਹੋਊਗਾ।
ਉਹ ਸਮਾਨਤ ਕਰਨਾ
ਕਰਨਾ।
ਤੇ ਐਲ ਸੀ ਐਲ ਜੀ ਦੀ
ਐਲ ਜੀ ਦੀ ਜਿਹੜੀ ਆ ਨਾ, ਗੱਡੀ 'ਚ ਪਹਿਲਾਂ ਅਗਲੇ ਪਾਸੇ ਉਹ ਰੱਖਣੀ ਆ, ਝੋਟਾ ਬਾਅਦ 'ਚ ਚਾੜਨਾ।
ਝੋਟਾ ਬਾਅਦ ਚ ਆਉਣਾ। ਵੈਰੀ ਗੁੱਡ। ਲੈ ਤੋਰਦੇ ਆ ਕਰੀ ਫੇਰ ਇਹਨੂੰ।
ਨਾ ਨਾ ਕੋਈ ਸਿਰ ਤੇ ਤੇ ਨਾ ਕੋਈ ਪੂਛ ਤੇ ਵਾਲ ਚਿੱਟਾ ਹੈਗਾ ਆ।
ਪਰ ਝੋਟਾ ਉਹਨੂੰ ਦੇਣਾ ਜੇ, ਇੱਕ ਗੱਲ ਸੁਣ ਲਓ, ਜਿਹੜਾ ਸਪੈਸ਼ਲ ਸ਼ੌਂਕੀ ਬੰਦਾ ਘਰ ਵਾਲਾ, ਪਰਾਲੀ ਪਾਉਣ ਵਾਲੇ ਨੂੰ ਅਸੀਂ ਨਹੀਂ ਝੋਟਾ ਦੇਣਾ, ਫਿਰ ਘਰੇ ਰੱਡੇ ਰਹੂਗਾ।
ਹਾਂਜੀ, ਸ਼ੌਂਕ ਜਿਹੜਾ ਘਰ ਰੱਖਣ ਵਾਲਾ। ਲਓ ਜੀ, ਤੇ ਰੇਟ ਕਿੰਨਾ ਕੁ ਹੋਊਗਾ ਸਰਪੰਚ ਜੀ?
ਸਪੈਸ਼ਲ ਸ਼ੌਂਕੀ ਬੰਦੇ ਨੂੰ ਦੇਣਾ। ਰੇਟ ਜਾਇਜ਼ ਹੀ ਦੇਵਾਂਗੇ, ਪਰ ਕੱਟਾ ਵੇਖ ਲਓ, ਬੜਾ ਔਖਾ ਲਿਆ ਨਾ ਕੋਲੋਂ ਝੋਟਾ ਜਿਹੜਾ ਨਾ, ਐਵੇਂ ਤਰਲਿਆਂ ਵਾਲਾ ਕੰਮ ਹੀ ਕਰਕੇ ਲਿਆ ਝੋਟਾ।
ਹਾਂਜੀ, ਲਓ ਜੀ, ਕਹਿ ਦਿੰਦੇ ਆ ਜੀ ਝੋਟੇ ਦੀ ਗੱਲ ਕਰੀਏ, ਝੋਟਾ ਜਿਹੜਾ ਵਿਦ ਪ੍ਰੂਫ ਨਾਲ।
ਠੰਡਾ ਸੀਲ ਬੜਾ। ਇਧਰ ਆਓ, ਟੈਸਟੀਕਲ ਵਿਖਾ ਲਓ, ਜੈਡ ਬਲੈਕ ਜਮਾ।
ਹਾਂਜੀ ਹਾਂਜੀ
ਠੰਡਾ ਇੰਨਾ ਕਿ ਬੇਹਿਸਾਬਾ ਵੇ, ਕੋਈ ਵਾਲ ਨਹੀਂ ਵਿੱਚ, ਕੋਈ ਇਹਨੂੰ ਮਹਿੰਦੀ ਨਹੀਂ, ਕੋਈ ਸ਼ੈਂਦੀ, ਕੋਈ ਰੰਗ ਨਹੀਂ। ਤੇ ਇਹਦੇ ਟੈਸਟੀਕਲ ਵਿਖਾ ਲਓ ਕੱਟੇ ਦੇ, ਬਿਲਕੁਲ ਐ ਸਾਵੇਂ ਐ, ਚੰਗੇ ਸੀਮਨ ਤੇ ਚੰਗੇ ਰਿਕਾਰਡ ਦਾ।
ਹਾਂਜੀ ਹਾਂਜੀ। ਲਓ ਜੀ, ਟੌਪਰ ਜਿਹਨੂੰ ਕਹਿੰਦੇ ਨੇ। ਬਾਕੀ ਚਲੋ ਆਪਾਂ ਜਦੋਂ ਕੋਈ ਵੀਰ ਭਰਾ ਜਿਹੜਾ ਲੈਣ ਵਾਲਾ, ਬਾਕੀ ਆਪਣੀ ਸਮਝਣਾ। ਤੇ ਤਿਆਰੀ ਇਹਦੀ ਜਿਹੜੀ ਝੋਟੇ ਦੀ ਹੈ ਸਵੇਰੇ ਵੱਖਰੀ ਮਤਲਬ।
ਤਿਆਰਾ ਸਵੇਰੇ ਕਰਨੀ ਤਿਆਰੀ ਦੀ ਇਹਦੇ।
ਮਈਆਂ ਲਾਉਂਦਾ ਵਧੀਆ, ਪੰਜ ਪੰਜ ਸੱਤ ਸੱਤ ਮਈਆਂ ਕੱਢਦਾ ਵਧੀਆ, ਆਏ ਨਹੀਂ ਹੈਗਾ ਠੰਡਾ ਠੰਡਾ।
ਹਾਂਜੀ, ਤੇ ਬਾਕੀ ਇੱਕ ਆਪਣੇ ਕੋਲ ਜਿਹੜੀ ਬੂਰੀ ਜਿਹੜੀ ਗੱਭਣ ਸਪੈਸ਼ਲ ਝੋਟੀ, ਉਹ ਵੀ ਖੋਲ ਕੇ ਲਿਆਓ।
ਉਹ ਵੀ ਲਿਆਓ ਕੱਢ ਕੇ, ਨਗੀਨੇ ਵਿਖਾ ਦੇਣਾ ਪਹਿਲਾਂ, ਬਾਕੀ ਮਾਲ ਕੱਲ ਵਿਖਾਲਾਂਗੇ।
ਲਓ ਨਗੀਲੇ ਬਾਅਦ ਬਾਕੀ ਜਿਹੜੀ ਵੀਡੀਓ ਆਪਾਂ ਸਵੇਰੇ ਕਵਰ ਕਰਾਂਗੇ ਤਿਆਰ ਕਰਕੇ ਮਾਲ। ਤੇ ਮਾਲ ਆਪਣੇ ਕੋਲ ਕਾਫੀ ਆ, ਹੋਰ ਵੀ ਆ ਰਿਹਾ ਵਾ, ਰਾਤ ਉਤਰੇਗਾ ਮਾਲ ਆਣ ਕੇ।
ਮਾਲ ਅੱਜ ਫੇਰ ਰਾਤ ਨੂੰ ਉਤਰਿਆ, ਕਿਉਂਕਿ ਆਪਾਂ ਡਿਮਾਂਡ ਥੋੜੀ ਮੱਝਾਂ ਦੀ ਵੱਧ ਗਈ ਆ।
ਤੇ ਹਾਂਜੀ ਹਾਂਜੀ, ਹੋਰ ਆ ਰਿਹਾ ਵਾ।
ਮਾਲ ਅੱਜ ਹੋਰ ਆਏਗਾ ਆਪਣੇ ਕੋਲ, ਹੋਰ ਆ ਰਿਹਾ।
ਤੇ ਅੱਜ ਫਿਰ ਸ਼ੁਗਲੇ ਚੱਲਣ ਦੇ ਆ ਤੇ ਨਹੀਂ
ਸ਼ੁਗਲੇ ਜੇ ਕਾੜੇ ਕਾੜੇ ਦੇਣੇ ਪੈਂਦੇ ਆ, ਫਿਰ ਸਾਰੇ ਕੰਮ ਕਰਨੇ ਵੀ ਮਿਹਨਤ
ਮੇਲਾ ਲਾ ਮੇਲਾ
ਨਹੀਂ
ਕਰਾਂਗੇ ਫੇਰ ਹੀ ਆ।
ਲੱਗਾ ਹੋਇਆ ਪਿੱਛੇ,
ਮਿਹਨਤ।
ਜਿਹੜਾ ਇੱਥੇ ਇਹ ਨਹੀਂ ਹੈਗੇ ਵੀ ਘਰੋਂ ਜੱਲੀ ਬਦਾਨ ਲੈ ਕੇ ਆ ਗਏ ਆ ਤੇ ਇੱਥੇ ਮਈਆਂ ਵੇਚੀਆਂ,
ਦਿਖਾ ਦੇ,
ਹਾਂਜੀ,
ਇੱਥੇ ਮਤਲਬ ਜ਼ੋਰ ਲਾਉਣਾ ਪੈਂਦਾ ਫੁੱਲ।
ਦਰਸ਼ਕ ਵੀਰ ਦਿਖਾਏ ਜਾਣਗੇ।
ਸਹੀ ਗੱਲ ਸਹੀ ਗੱਲ। ਤੇ ਬੂਰੀ ਸਪੈਸ਼ਲ ਆ ਗਈ ਜੀ।
ਇਹ ਚਾਰ ਦੰਦ ਕੱਟੀ, ਇਹਦੇ ਕੀ ਨਖਰੇ ਆ ਵੇਖੋ ਕੱਟੀ ਦੇ।
ਲਓ ਜੀ, ਲਓ ਜੀ, ਸਿੰਘ ਦੇਖ ਸਕਦਾ ਕਿ
ਸਿੰਗੀ ਵਿਖਾ ਲਓ ਕੱਟੀ ਦੀ। ਜੇ ਚੀਜ਼ ਲਵਾਂਗੇ ਤੇ ਚੈਂਪੀਅਨ ਲਵਾਂਗੇ।
ਮੰਨਣ ਵਾਲੀ ਗੱਲ ਸਰਪੰਚ ਜੀ।
ਇਹ ਕੱਦ ਵੇਖ ਲਓ, ਆਪਣੇ ਬਰਾਬਰ ਦੀ ਕੱਟੀ ਆ।
ਹਾਂਜੀ, ਲਓ ਜੀ, ਟੌਪਰ ਜਿਹਨੂੰ ਕਹਿੰਦੇ ਨੇ। ਤੇ ਬਾਕੀ ਹੈਗੀ ਦਸ ਦਿਨ ਕੱਚੀ ਆ।
ਠੰਡੀ ਇੰਨੀ ਕਾ ਵੀ ਬੇਸਾਬਾ।
ਤੇ ਬਾਕੀ ਇਹ ਵੀ ਤਿਆਰੀ ਤੁਰੀ ਬੜਾ ਮਤਲਬ ਬਿਲਕੁਲ ਵਧੀਆ ਆਰਡਰ ਦੀ ਕਰੂਗੀ।
ਅਜੇ ਬਾਰਾਂ ਦਿਨ ਸੂਣ ਦੇ ਵਿੱਚ ਪਏ ਆ, ਇਹਦੇ
ਸੁਨਹਿਰੀ ਸੁਨਹਿਰੀ ਵਾਲਾ, ਸੁਨਹਿਰੀ ਵਾਲੇ ਤੇ ਸੁਨਹਿਰੀ ਵਾਲਾ
ਸੁਨਹਿਰੀ ਵਾਲ।
ਬਾਰਾਂ ਦਿਨ ਸੂਣ ਚ ਪਏ ਆ।
ਲੈ ਹਾਂਜੀ,
ਚੰਗੇ ਮਤਲਬ ਨਵਾਬ ਦੀ ਅਗਲੇ ਪਾਸੇ ਨੂੰ ਟੀਕਾ ਲੱਗਾ।
ਅੱਛਾ ਜੀ।
ਕੱਟੀ ਬੂਰੀ ਦੇ ਦੇ ਜਾਂ ਬੂਰਾ ਕੱਟਾ ਦੇ, ਉਹ ਅਲੱਗ ਦੀਗਾ, ਟੀਕਾ ਨਵਾਬ ਟੂ ਦਾ ਲਵਾਇਆ।
ਲਓ ਜੀ, ਮੰਨਣ ਵਾਲੀ ਗੱਲ ਸਰਪੰਚ ਜੀ। ਤੇ ਬਾਕੀ
ਤੇ ਕੱਟੀ ਦੇ ਥਣ ਲੇਵਾ ਵਿਖਾ ਲਓ, ਆਹ ਚੀਜ਼ਾਂ ਵਿਖਾ ਲਓ, ਦੀਵਾਨ ਬੈੱਡ ਜਿੱਡੀ ਚੌੜੀ ਆਹ ਵੇਖੋ ਇਧਰ, ਆਹ ਵੇਖੋ ਇਹਦਾ ਆਹ।
ਲਓ ਜੀ, ਪਿੱਠ ਪੂੜੇ ਦੀ ਕੁਆਲਿਟੀ ਬਹੁਤ ਹੀ ਚੰਗੀ, ਜਿਹਨੂੰ ਤਿੰਨ ਫੁੱਟ ਚੌੜੀ ਕਹਿੰਦੇ ਨੇ।
ਤੇ ਠੰਡੀ ਇੰਨੀ ਕਿ ਨਾ ਵੇਖੋ, ਇਹ ਨਸਲਾਂ ਦੇ ਮੁੱਲ ਆ।
ਤੇ ਠੰਡੀ ਦੇਖ ਲਓ ਜੀ।
ਲਓ ਜੀ, ਬਾਕੀ ਇੱਕ ਵਾਰੀ ਤੁਹਾਨੂੰ ਬਹਿ ਕੇ ਦਿਖਾਤਾ ਤੁਹਾਨੂੰ ਸਾਰਾ, ਬਿਲਕੁਲ ਐਨ ਸੀਲ ਠੰਡੀ।
ਮਾਰਾ ਜਿੱਦਾਂ ਮਰਜ਼ੀ ਇਹਨਾਂ ਨੂੰ ਕਰੀ ਜਾਓ, ਕੱਟੀਆਂ ਨੂੰ ਨਸਲ ਥਾਣ ਵੇਖੋ, ਆਹ ਵੇਖੋ ਕੱਟੀ ਨੇ ਆਪਣੇ ਚੱਡੇ ਚਮੜੇ ਕਰਤੇ ਆ।
ਲਓ ਜੀ, ਮੇਨ ਚੀਜ਼ਾਂ ਵੇਖੋ ਜੀ। ਹਾਂਜੀ
ਵੇਖੋ ਕੱਟੀ ਕੀ ਅਜੇ ਸੂਣ ਦਾ ਨਹੀਂ ਪਤਾ ਕੱਟ।
ਹਾਂਜੀ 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 ਹਾਂਜੀ। ਤੇ ਬਾਕੀ ਇਹ ਵੀ ਸੁਣਦਿਆਂ ਸੁਣਦਿਆਂ।
ਐਵੇਂ ਗੱਲ ਸੁਣੋ, ਆਹ ਜਿਹੜੀ ਚੀਜ਼ ਆ ਨਾ, ਇਹ ਬਾਹਰੋਂ ਇਦਾਂ ਦਿਖਿਆ ਕਰੂਗੀ ਜਿੱਦਾਂ ਸੜਕ ਤੇ ਫੁੱਟਬਾਲ ਬਣਿਆ ਹੁੰਦਾ, ਦੂਰੋਂ ਦੀਦਾ ਨਾ, ਐ ਦਿਖਿਆ ਕਰੂਗੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਸਰਪੰਚ ਜੀ।
ਅਰੇ ਝੋਟੀ ਕੱਚੀ ਆ ਅਜੇ।
ਹਾਂਜੀ ਹਾਂਜੀ, ਕੱਚੀ ਕੱਚੀ ਮੰਨਣ। ਇੱਕ ਵਾਰੀ ਤੋਰ ਦੇ ਮੇਰਾ ਵੀਰ, ਥੋੜੀ ਜਿਹੀ ਲੰਮੀ ਤੋਰ ਦੇ ਵਿਖਾ ਦਈਏ ਇੱਕ ਵਾਰੀ। ਪਿੱਠ ਪੁੱਠ ਦੀ ਕੁਆਲਿਟੀ ਬਹੁਤ ਚੰਗੀ ਆ।
ਇਹਨੇ ਪੈਂਡਾ ਕੱਢ ਕੇ ਆਈ ਕੱਟੀ ਦੇ ਨੇ, ਮਨ ਨਹੀਂ ਲਾਇਆ ਕੱਟੀ ਨੇ।
ਹਾਂਜੀ ਹਾਂਜੀ ਹਾਂਜੀ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਤੇ ਬਾਕੀ ਇਹ ਵੀ ਵੀਰ ਭਰਾ ਆਣ ਕੇ ਇੱਥੇ ਚੈੱਕ ਕਰ ਸਕਦਾ ਵਾ। ਤੇ ਟੌਪ ਕਲਾਸ ਆ ਝੋਟੀ। ਘੁਮਾ ਦੇ, ਘੁਮਾ ਦੇ ਮੇਰਾ ਵੀਰ। ਇੱਕ ਆਪਣੀ ਮੇਰਾ ਸੂਈ ਜਿਹੜੀ ਝੋਟੀ ਵੱਡੀ ਆ, ਉਹ ਵੀ ਇੱਕ ਵਾਰੀ ਵਿਖਾ ਦਿੰਦੇ ਆ।
ਨਹੀਂ ਅਰੇ ਅਜੇ ਉਹਦੀ ਚਵਾਈ ਹੋ ਚੁੱਕੀ ਆ, ਚਵਾਈ ਹੋ।
ਲਓ ਜੀ, ਚਵਾਈ ਹੋ ਚੁੱਕੀ, ਕੋਈ ਗੱਲ ਨਹੀਂ ਬਾਈ ਜੀ। ਬਾਕੀ ਇਹ ਵੀ ਦੁੱਧ ਦੀ ਜਿਹੜੀ ਗੱਲ ਬਾਈ ਜੀ ਹੁਣੀ ਕਹਿੰਦੇ ਆ, ਚਲੋ ਪੁਰਾਣਾ ਕੰਮ ਹੈ ਇਹਨਾਂ ਦਾ।
ਕਈ ਬੰਦੇ ਹੁਣ ਕਈ ਬੰਦੇ ਜਿਵੇਂ ਇੱਕ ਇੱਕ ਦੋ ਦੋ ਪਸ਼ੂ ਰੱਖੇ ਹੁੰਦੇ ਆ, ਬੰਦੇ ਬਾਹਲਾ ਕਰਦੇ ਆ, ਘਰੇ ਬੁੜੀਆਂ ਵੀ ਕਹਿੰਦੀਆਂ, ਬਾਬਿਆਂ ਨੇ ਕਿਹਾ ਵੀ ਬੁਰੀ ਕੱਟੀ ਚੰਗੀ ਰੱਖਣੀ ਤੇ ਘਰੇ ਬੁਰੀ, ਉਹਨਾਂ ਲਈ ਵੀ ਤਾਂ ਸਪੈਸ਼ਲ ਹੀ ਆ, ਆਫਰ ਵੀ ਦੇਵਾਂਗੇ ਅਗਲੇ
ਹਾਂਜੀ, ਸਪੈਸ਼ਲ ਹੈ। ਤੇ ਕੋਈ ਇਹਦੇ ਵਾਸਤੇ ਕੋਈ ਗਿਫਟ Sarpanch ਜੀ?
ਗਿਫਟ।
ਇਹਦੇ ਵਾਸਤੇ ਗਿਫਟ ਨਾ ਮੌਕੇ ਤੇ ਡਿਸਾਈਡ ਕਰਨਾ ਕਿ ਇਹਨੂੰ ਦਵਾਂਗੇ ਜ਼ਰੂਰ, ਪਰ ਦਵਾਂਗੇ ਗਿਫਟ ਉਹ ਹੀ ਇਹਦੇ ਨਾਲ ਵੀ ਅਗਲਾ ਵੀ
ਅੱਛਾ ਜੀ। ਹਾਂਜੀ
ਅਗਲਾ ਯਾਦ ਰੱਖ,
ਯਾਦ ਕਰੂਗਾ।
ਹਾਂਜੀ
ਤੇ ਮੈਂ ਜਿਹੜੀ ਜਿਹਨੇ ਖੜਨੀ ਆ ਨਾ, ਉਹਨੇ ਨੇ ਯਾਦ ਕਰਨਾ ਕਰਨਾ ਅਸੀਂ ਵੀ ਉਹਦੇ ਨਾਲ ਯਾਦ ਕਰਾਂਗੇ।
ਹਾਂਜੀ
ਚੰਗੀ ਚੀਜ਼ ਆ, ਚੰਗੇ ਬ੍ਰਾਂਡ ਦੀ ਆ, ਚੰਗੇ ਸ਼ੌਂਕ ਨਾਲ ਅਸੀਂ ਵੀ ਰੁਪਈਏ ਲਾ ਗਏ ਆ।
ਹਾਂਜੀ ਹਾਂਜੀ।
ਅਸਲ ਚੀਜ਼ ਆ ਜਿਹਨੂੰ ਕਹਿ ਦੋ।
ਲਓ ਜੀ,
ਵੱਲਾ ਮੰਡੀ ਦੀ ਆਖੀ ਇਹਦੇ ਸ਼ਾਨ ਆ, ਆਪਣੀ ਚੀਜ਼ ਦੀ ਹਰ ਕੋਈ ਸਿਫਤ ਕਰਦਾ, ਪਰ ਅਸੀਂ ਇਹ ਗੱਲ ਨੂੰ ਕਹਾਂ ਅਸੀਂ ਨਹੀਂ ਫਿਰ ਵੀ ਕਹਿੰਦੇ, ਪਰ ਅਸੀਂ ਅੱਜ ਦੀ ਆਪਣੇ ਦਮ ਤੇ ਮੰਨਦੇ ਵੀ ਅੱਜ ਵੱਲੇ
ਸ਼ਾਨ। ਹਾਂਜੀ ਹਾਂਜੀ,
ਆਪ ਸਿਫਤ ਨਹੀਂ ਕਰਨੀ ਗੀ, ਅਗਲਾ ਕਰੂਗਾ।
ਮੰਡੀ ਦੀ
ਅੰਕਲ ਨਹੀਂ ਖੜੇ ਆ, ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਕੱਟੀਆਂ ਚੰਗੀਆਂ ਕਿ ਨਹੀਂ
ਅਗਲਾ ਕਰੂਗਾ।
ਸਹੀ ਗੱਲ ਹੈ।
ਚੰਗੀਆਂ। ਦੱਸੋ ਅੰਕਲ,
ਕਿਵੇਂ ਲੱਗ ਰਿਹਾ ਅੰਕਲ ਜੀ?
ਕੱਟੀਆਂ ਉਹਦਾ ਸ਼ਕਲ ਸੂਰਤ ਚੰਗੀ ਹੈ ਕੱਟੀਆਂ ਦੀ?
ਸਗਲ ਤੇ ਸਾਹਮਣੇ ਸੇਵਾ ਦੇ ਸਕਲ।
ਹਾਂਜੀ ਹਾਂਜੀ ਹਾਂਜੀ,
ਸੰਭਾਈ ਹੋਈ ਆ ਤਾਂ ਹੀ ਸੋਹਣੀਆਂ
ਪੱਠੇ ਨਾ ਬਹੂ ਸਕਲ ਥੋੜੇ।
ਸਹੀ, ਮੰਨਣ ਵਾਲੀ ਗੱਲ ਆ, ਮੰਨਣ ਵਾਲੀ ਗੱਲ ਆ। ਹੋਰ ਸਰਪੰਚ ਕਿਵੇਂ ਆ? ਤੇ ਵੱਡੀ ਝੋਟੀ ਦੇ ਕਰੀ ਦਰਸ਼ਨ ਕਰਾ ਦਈਏ
ਵਧੀਆ ਕਿਰਪਾ ਮਾਲਕ।
ਲਿਆਓ ਬਈ ਕੱਟੀ ਇੱਧਰ।
ਤੇ ਲੈ ਜਾਓ ਬਾਈ ਜੀ ਇਹਨੂੰ। ਤੇ ਵੇਖੋ ਜੀ, ਮੇਲੇ ਦੇ ਵਿੱਚ ਬੜੀ ਟੌਪ ਤੋਂ ਟੌਪ ਕੱਟੀ ਆਈ ਆ, ਕੋਈ ਕੋਈ ਵੱਡੀ ਤੋਂ ਵੱਡੀ ਵੀ ਲੈ ਕੇ ਆਏ ਤੇ ਬਾਕੀ ਇਹ ਵੀ ਸੂਈ ਸਵਾਈ ਹੈ ਝੋਟੀ ਤੇ ਪਹਿਲਾ ਸੂਆ ਵਾ।
ਪਹਿਲਾਂ ਮੈਂ ਨਾ ਬੂਰੀ ਚ ਇੰਨੀਆਂ ਕੁਆਲਟੀਆਂ ਨਹੀਂ ਮਿਲਦੀਆਂ। ਜੇ ਸਿੰਗ ਨਹੀਂ ਮਿਲਦਾ ਤੇ ਉਹਦਾ ਲੇਵਾ ਨਹੀਂ ਮਿਲਦਾ, ਲੇਵਾ ਮਿਲਦਾ ਕੱਦ ਨਹੀਂ ਮਿਲਦਾ, ਕੱਦ ਮਿਲਦਾ ਤੇ ਸੋਹਣ ਪੁਣਾ ਨਹੀਂ ਮਿਲਦਾ।
ਸਹੀ ਗੱਲ ਹੈ। ਹਾਂਜੀ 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 ਹਾਂਜੀ,
ਮਤਲਬ ਜਿੰਨੀ ਵੀ ਹੈਗੀ ਨਾ ਸਾਰੀ ਬ੍ਰਾਂਡ ਹੀ ਆ।
ਬ੍ਰਾਂਡ ਹੈ ਤੇ।
ਇਹ ਛੇ ਦੰਦ ਓਰੀਜਨਲ, ਕੋਈ ਮੂੰਹ ਦੀ ਤਸੱਲੀ ਕਰ ਲੇ ਪਹਿਲਾਂ, ਛੇ ਦੰਦ ਪੜਦੀ ਫਿਰਦੀ ਆ।
ਹਾਂਜੀ ਹਾਂਜੀ ਹਾਂਜੀ
ਇੱਥੇ ਕੰਡਾ ਲੈ ਆਏ, ਕੋਈ ਝੇਗਣੀ ਕੋਈ ਬਾਲਟੀ ਨਹੀਂ ਮਿਲਣੀ, ਕੰਡਾ ਘਰੋਂ ਲੈ ਆਏ।
ਹਾਂਜੀ ਹਾਂਜੀ
ਅਠਾਰਾਂ ਲੀਟਰ ਕੰਡੇ ਦੇ ਚੜਾਲੇ, ਤਿੰਨ ਦਿਨ ਇੱਥੇ ਆ, ਚੌਦਾਂ ਤਰੀਕ ਤੱਕ ਸ਼ਾਮਾਂ ਤੱਕ ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇਰਾਂ ਨੂੰ ਚਵਾਈ ਵੀ ਕਰ ਲੇ ਦੋ ਟਾਈਮ, ਚੌਦਾਂ ਨੂੰ ਦੋ ਟਾਈਮ ਚਵਾਈ ਕਰ ਲੇ।
ਮੈਂ ਤਸੱਲੀ ਕਰੇ ਕੋਈ।
ਕੰਡਾ ਲਾਏ ਅਠਾਰਾਂ ਕਿਲੋ, ਛੇ ਦੰਦ, ਪਰ ਕੱਟੀ ਦੇ ਦਰਸ਼ਨ ਕਰਦਾ। ਚੋਈ ਆ ਹੁਣ, ਚੋਈ ਦੀ ਵੀਡੀਓ ਆ।
ਚੋਈ ਜਵਾਈ ਦੀ ਵੀਡੀਓ ਬਣਾ ਰਹੇ ਆ, ਥੋੜਾ ਜਿਹਾ ਚਲੋ ਤੋਰੋ ਮੇਰਾ ਵੀਰੇ, ਇੱਕ ਵਾਰੀ ਦਿਖਾ ਦੇ ਤੋਰ ਕੇ।
ਲਾ ਦੇ ਦਰਸ਼ਨ, ਝੋਟੀ ਕੀ ਕਹਿੰਦੀ ਆ।
ਤੇ ਝੋਟੀ ਜਿਹੜੀ ਬਿਲਕੁਲ ਵੱਡੀ ਵੱਡੀ ਬਹੁਤ ਆ, ਫੁੱਲ ਸਾਈਜ਼ ਨੂੰ ਫੁੱਲ ਢਾਂਚਾ ਕਹਿੰਦੇ ਨੇ।
ਹਰਿਆਣੇ ਦੀ ਕੱਟੀ ਆ, ਜਿਹਨੂੰ ਅਗਲਾ ਕਹਿ ਹੁੰਦਾ, ਅਗਲਾ ਕਹਿੰਦਾ ਹਰਿਆਣੇ ਚ ਲਿਆਂਦੀ ਆ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਭਲਕੇ ਤਿਆਰ ਹੋ ਕੇ ਦੱਸੇਗੀ ਮੈਂ ਕੀ ਚੀਜ਼ ਆ।
ਮੈਂ ਕੱਲ ਨੂੰ ਜਦੋਂ ਤਿਆਰੀ ਤਿਉਰੀ ਹੋਊ ਕੱਟੀ ਦੀ ਫੇਰ ਦੱਸੂਗੀ। ਬਾਕੀ ਸਿਰ ਸਿਰ ਮੈਂ ਤੁਰਨਾ ਵੀ ਜਿਹੜਾ ਜਦੋਂ ਟਾਈਮੋ ਟਾਈਮ ਔਖਾ ਹੋ ਜਾਏਗਾ।
ਭੋਲੇ ਕੇ ਪਿੰਡ ਆ ਜੀ, ਭੋਲੇ ਫਤਿਹਗੜ੍ਹ ਚੂੜੀਆਂ ਲੱਗੇ।
ਅਟਰ ਉਟਰ ਦੀ ਕੁਆਲਿਟੀ ਬਹੁਤ ਚੰਗੀ ਆ। ਹੋਰ ਸਰਪੰਚ ਜੀ,
ਮੈਂ ਨਾ ਕੱਟੀ ਦੇ ਨਾ ਲਾਗੇ ਖੜ ਕੇ ਇੱਕ ਵਾਰੀ ਦੱਸੋ ਵੀ ਕੱਟੀ ਚੀਜ਼ ਕੀ ਆ।
ਮੈਂ ਨਾ ਦਿਖਾਤੀ ਆ।
ਇੱਧਰ ਲਿਆ ਕੱਟੀ ਜਵਾਨ ਓਏ।
ਇੱਧਰ ਲੈ ਆਇਆ ਮੇਰਾ ਵੀਰ ਕੱਟੀ ਥੋੜੀ ਜੀ।
ਅਜੇ ਤਾਂ ਝੋਟੀ ਨੂੰ ਚਵਾਈ ਕਰਤੀ ਇਹਦੀ, ਇਹ ਕੱਲ ਨੂੰ ਦੱਸੂ ਆਪਣਾ ਆਪ ਮੈਂ ਕੀ ਚੀਜ਼ ਆ।
ਹਾਂਜੀ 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 ਹਾਂਜੀ।
ਤੂੰ ਇਹ ਦੇਖ ਵੀ ਹਰਨੀ ਵਰਗੀ ਧੌਣ ਹੈ
ਲਓ ਜੀ, ਜੱਗੂ ਖੜ ਜਾ ਨਾਲ।
ਜੋ ਖੜੀ ਜੱਗੂ ਦੇ ਅਗਲੇ ਪਾਸੇ ਨਾਲ ਆ ਕੱਟੀਆਂ ਦੱਸਦੀਆਂ ਆਪਣੇ ਤੋਂ ਧੌਣ ਤਾਂ ਚੁੱਕ ਕੇ ਤੁਰਨ ਵਾਲੀਆਂ ਕੱਟੀਆਂ ਲੈ।
ਲਓ ਜੀ, ਇਹ ਮਤਲਬ ਸਰਪੰਚ ਜੀ ਤੁਹਾਡੇ ਤੋਂ ਵੀ ਮਤਲਬ ਤਾਂ ਨੂੰ ਹੀ ਆ ਕੰਮ।
ਇਹ। ਹਜੇ ਆਪਾਂ ਵੀਰੋ ਤਿਆਰ ਨਹੀਂ ਕੀਤੀ, ਜਦੋਂ ਤਿਆਰ ਕੀਤੀ ਉਦੋਂ ਦਰਸ਼ਨ ਪੈਣਗੇ, ਨਾਲੇ ਸਟੋਰੀਆਂ ਲੋਕੀ ਕਹਿਣਗੇ ਵੀ ਫੋਟੋ ਖਿਚਾਉਣੀ ਖਿਚਾ ਲਈਏ
ਹਾਂਜੀ, ਫੋਟੋ ਖਿਚਾਉਣੀ ਹੈ, ਮੰਨਣਾ ਫੋਟੋ ਵਾਲੀ
ਇਹਦਾ ਕੰਡੇ ਦੇ ਅਠਾਰਾਂ ਕਿਲੋ
ਫੋਟੋ।
ਚੀਜ਼ ਆ।
ਲਾਵਾਂ ਦੁੱਧ ਦਵਾਂਗੇ, ਛੇ ਦੰਦ ਮੂੰਹ ਹੋ ਗਈ, ਠੰਡੀ ਸੀਲਾ ਵੇਖੋ, ਪਿਆਰ ਕਰਨ ਵਾਲੀ ਚੀਜ਼ ਆ ਇਹ।
ਸਹੀ ਗੱਲ ਹੈ ਜੀ,
ਇਹਨਾਂ ਦਾ ਕੋਈ ਦੁੱਧ ਚਵਾਈ ਜਾਂ ਇਹਨਾਂ ਦੇ ਪੈਸੇ ਲਾ ਕੇ ਬੰਨਣ ਵਾਲੀਆਂ ਚੀਜ਼ਾਂ ਨਹੀਂ, ਇਹ ਸ਼ੌਂਕ ਨਾਲ ਪਿਆਰ ਕਰਨ ਵਾਲੀਆਂ ਚੀਜ਼ਾਂ ਲੈ।
ਪਿਆਰ ਕਰਨਾ ਮੰਨਣ ਵਾਲੀ ਗੱਲ ਸਰਪੰਚ ਜੀ।
ਇਹ ਹਿੱਲਣ ਵਾਲੀਆਂ ਚੀਜ਼ਾਂ ਨਹੀਂ, ਜਿੱਥੇ ਮਰਜ਼ੀ ਰੱਸਾ ਆਵੇ ਨਹੀਂ ਗਲ ਚ ਪਾਇਆ ਜੇ ਉਹੋ ਜਿਹੀ ਹੁੰਦੀ ਉਹਨੂੰ ਖੁੱਲੀਆਂ ਪੱਟ ਦਿੰਦੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਕੱਦ ਵਜਨ ਤੇ ਚੜਾਈ ਵੇਖ ਲਓ ਤੇ ਲੰਬਾਈ ਆ ਮਿੰਨੀ ਬੱਸ ਜਿੱਡੀ ਪਈ ਆ।
ਮੈਂ ਨਾ ਫੁੱਲ ਸਾਈਜ਼ ਨੂੰ ਕਹਿੰਦੇ ਨੇ। ਤੇ ਚਵਾ ਕਿਵੇਂ ਸੌ ਚੋਂ ਸੌ ਹੀ ਆ ਨਾ।
ਸਾਰਾ ਚਵਾ ਇਹਦਾ ਇੱਕ ਨੰਬਰ ਆ। ਇਹ ਥਾਣੀ ਵੇਖੋ ਚੰਗਾ ਲੱਗਾ ਕੱਟੀ।
ਲਓ ਜੀ, ਮੰਨਣ ਵਾਲੀ ਗੱਲ ਹੈ ਬਾਕੀ।
ਜਿੱਦਾਂ ਪਹਿਲਾਂ ਕੱਟੀ ਸਾਫ ਸੂਫ ਬਹੁਤ ਘੱਟ ਨਿਕਲਦੀ ਆ, ਸਾਫ ਦੇਖੋ ਕਿੰਨੀ।
ਹਾਂਜੀ ਹਾਂਜੀ ਹਾਂਜੀ। ਹੋਰ ਸੁਣਾਓ ਸਰਪੰਚ ਜੀ, ਠੀਕ ਠਾਕ?
ਠੀਕ ਹੈ ਜੀ, ਵਧੀਆ ਕਿਰਪਾ।
ਆਨੰਦ ਬੱਝੇ ਜੱਗੂ,
ਆਨੰਦ ਵੇਖੋ, ਰੌਣਕਾਂ ਲੱਗੀਆਂ ਪਈਆਂ,
ਕਿਰਪਾ ਮਹਾਰਾਜ ਦੀ ਦੇਣ ਆ ਤੇ ਬਸ।
ਪਟਾਕੇ ਪਏ ਨੇ
ਹਾਂ ਬਸ ਜਿਵੇਂ ਦੀਵਾਲੀ ਦੇ
ਕਾਕੇ ਪਏ।
ਤੇ।
ਪਾਏ ਸੀ ਇਦਾਂ ਵੀ ਪਾ ਦੇਣੇ ਆਪਾਂ, ਦੋ ਦਿਨਾਂ ਦੇ ਵਿੱਚ ਵਿਹਲੇ ਹੋ ਕੇ ਘਰ ਨੂੰ ਚੱਲ ਜਾਣਾ ਬਸ।
ਸਹੀ ਗੱਲ, ਸਹੀ ਗੱਲ ਹੈ।
ਮਾਲ ਅੱਜ ਆਪਣੇ ਕੋਲ ਹੋਰ ਉਤਰਿਆ ਪੰਜ ਛੇ ਝੋਟੀਆਂ, ਦੋ ਕੁ ਵੱਛੀਆਂ ਆ ਰਹੀਆਂ ਤੇ ਮਾਲ ਕਾਫੀ ਆਪਣਾ, ਪੰਜ ਛੇ ਝੋਟੀਆਂ ਸੇਲ ਹੋ ਗਈਆਂ, ਉਹਦੇ ਮਤਲਬ ਡਿਮਾਂਡ ਦੇ ਖਾਤਰ ਆਖੇ ਮਾਲ ਹੋਰ ਮੰਗਾ ਲਿਆ ਫਿਰ।
ਪੰਜ ਛੇ ਝੋਟੀਆਂ ਆ ਰਹੀਆਂ ਨੇ। ਹਾਂਜੀ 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 ਹਾਂਜੀ। ਸਹੀ ਗੱਲ, ਸਹੀ ਗੱਲ ਹੈ। ਹੋਰ ਸਰਪੰਚ ਜੀ?
ਆਓ ਇੱਥੇ ਆਪਣੇ ਇੱਕ ਲੱਖ ਤੀਹ ਹਜ਼ਾਰ ਤੋਂ ਲੈ ਕੇ ਅੱਠ ਨੌ ਲੱਖ ਤੱਕ ਆਪਣੇ ਕੋਲ ਝੋਟੀ ਹੈਗੀ ਆ।
ਹਾਂਜੀ। ਲਓ ਜੀ, ਲਓ ਜੀ, ਆਏ।
ਬਾਰਾਂ ਕਿਲੋ ਤੋਂ ਲੈ ਕੇ ਬਾਈ ਕਿਲੋ ਦੁੱਧ ਤਿਆਰ ਤੱਕ ਹੈਗੀਆਂ ਝੋਟੀਆਂ। ਅਜੇ ਅੱਧੀਆਂ ਝੋਟੀਆਂ ਤੁਹਾਨੂੰ ਖਾਲੀਆਂ ਨੇ ਜਿਹੜੀਆਂ ਤਿਆਰ ਦੁੱਧ ਵਾਲੀਆਂ ਹਾਜ਼ਰ ਖੜੀਆਂ।
ਲਓ ਜੀ, ਮਤਲਬ ਤਿਆਰ ਤੋਂ ਰਹੇ, ਤਿਆਰੀ ਸਵੇਰੇ ਆ
ਤਿਆਰੀ ਕੱਲ ਨੂੰ ਕਰਾਂਗੇ।
ਤਿਆਰੀ ਕੱਲ ਨੂੰ ਕਰਾਂਗੇ, ਅੱਜ ਤਾਂ ਨਮਾਈਆਂ ਨੂੰ ਐਵੇਂ ਨਹੀਂ ਬਸ।
ਤੇ ਕੱਲ ਨੂੰ ਫੇਰ ਵੀਡੀਓ ਪਾਵਾਂਗੇ। ਇੱਕ ਅੱਜ ਸਿਰਫ ਇੱਕ ਸ਼ੌਂਕ ਤੌਰ ਤੇ ਵੀਡੀਓ ਪਾਈ ਆ।
ਸਾਡੀ ਕੋਈ ਮੈਂ ਨੂੰ ਟਾਈਮ ਨਹੀਂ ਲੱਗਾ ਹੋਊਗਾ, ਬੇਸ਼ੱਕ ਕੱਲ ਨੂੰ ਸਾਡੀ ਮਹੀਂ ਦੋ ਟਾਈਮ ਚੋ ਕੇ ਖੜੇ, ਅਸੀਂ ਡੰਗੋ ਡੰਗ ਮਈਆਂ ਚੋਵਾਂਗੇ, ਕੋਈ ਮੈਂ ਨੂੰ ਟਾਈਮ ਨਹੀਂ ਲਾਵਾਂਗੇ।
ਸਹੀ ਗੱਲ ਹੈ ਜੀ।
ਇੱਥੇ ਬਹੁਤਿਆਂ ਵੀਰਾਂ ਨੇ ਹੁਣ ਵੇਖਿਆ, ਆਪਾਂ ਹੁਣ ਮਈਆਂ ਦੀ ਚਵਾਈ ਕਰਨ ਡੇ, ਸ਼ਾਮਾਂ ਦੇ ਛੇ ਵੱਜਣ ਵਾਲੇ ਆ,
ਹਾਂਜੀ ਹਾਂਜੀ
ਬਾਕੀ ਅੱਜ
ਹਾਂਜੀ ਹਾਂਜੀ ਹਾਂਜੀ
ਹੁਣ ਮਈਆਂ ਦੀ ਚਵਾਈ ਡਾਈ ਆ, ਛੇ ਵਜੇ ਤਿੰਨ ਮਿੰਟ ਰਹਿ ਗਏ ਆ।
ਬਾਕੀ ਆ ਸ਼ਨੀ, ਅੱਜ ਸ਼ਨੀਵਾਰ ਆ, ਸ਼ਨੀਵਾਰ ਦੀ ਵੀਡੀਓ ਡਾਊਨਲੋਡ ਕਰ ਲਈ ਆਪਾਂ ਅੱਜ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਹੀ ਹੈ ਮਈਆਂ ਖਾਲੀ ਆ, ਇੱਕ
ਮਈਆਂ ਖਾਲੀ ਹੈ।
ਆਹ ਵੇਲੋ ਅਜੇ ਤਿੰਨ ਮਿੰਟ ਰਹਿ ਗਏ ਆ ਛੇ ਵਜੇ ਚ, ਹੁਣ
ਵਾਰੀ ਦਿਖਾ ਵੀ ਨੇ ਸਾਰੀਆਂ।
ਹਾਂਜੀ ਹਾਂਜੀ।
ਮਈਆਂ ਦੀ ਚਵਾਈ ਹੋਈ ਅਜੇ। ਕੋਈ ਦੁਪਹਿਰਾਂ ਦੀਆਂ ਕੋਈ ਨਹੀਂ ਚੋਈਆਂ, ਡੰਗੋ ਡੰਗ ਝੋਟੀਆਂ ਚਵਾ ਕੇ ਤਸੱਲੀਆਂ ਕਰਾ ਕੇ ਦਵਾਂਗੇ।
ਠੀਕ ਹੈ ਸਰਪੰਚ ਜੀ, ਸਹੀ ਗੱਲ ਹੈ, ਮੰਨਣ ਵਾਲੀ ਗੱਲ ਸਰਪੰਚ ਜੀ। ਹੋਰ ਸੁਣਾਓ?
ਓਕੇ ਜੀ, ਬਾਕੀ ਸਾਰਿਆਂ ਨੂੰ ਵਿਸਾਖੀ ਦੇ ਬਹੁਤ ਬਹੁਤ ਮੁਬਾਰਕਾਂ, ਸਭ ਖੁਸ਼ਲ ਮੰਗਲ ਰਹੋ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਚੱਲ ਇੱਕ ਫੋਟੋ ਲਾ ਦੇ ਸਾਰੇ ਖਿਲਾਰ ਕੇ ਆਪਣੀਆਂ।